ਲਓ ਜੀ ਮਿੱਤਰੋ, ਸਾਰੇ ਭਾਈ ਕਹਿੰਦੇ ਤੇ ਬੌਣਾ ਬੂਝੇ ਦਾ ਰੋਗ ਆ ਗਿਆ, ਇਹ ਹੁਣ ਰੁਕਦਾ ਨਹੀਂ ਹੈਗਾ। ਬਾਈ ਕੁਦਰਤ ਦੇ ਹੱਥ 'ਚ ਨਾ ਬਹੁਤ ਜ਼ਿਆਦਾ ਕੁਛ ਹੈ। 2 ਦਿਨ ਪਹਿਲਾਂ ਦੇਖ ਲਓ ਤੁਸੀਂ ਬੌਣੇ ਬੂਝੇ ਦਾ ਹਮਲਾ ਕਿੰਨਾ ਜ਼ਿਆਦਾ ਤੀ ਤੇ ਧੁੱਪ ਨਹੀਂ ਤੀ ਬਾਈ ਨਿਕਲਦੀ, ਜਿਹੜਾ ਮੇਨ ਕਾਰਨ ਹੈ। ਧੁੱਪ ਨਿਕਲੀ ਨੂੰ ਬਹੁਤ ਜ਼ਿਆਦਾ ਦਿਨ ਹੋ ਗਏ ਤੇ ਬੱਦਲ ਜਾ ਰਹੀ ਜਾਂਦਾ ਤੀ, ਮਾੜੀ ਮਾੜੀ ਬੂੰਦਾਬਾਂਦੀ ਹੋਈ ਜਾਂਦੀ ਤੀ ਤੇ ਇਧਰੋਂ ਆਪਾਂ ਮੋਟਰਾਂ ਚਲਾ ਰੱਖਦੇ ਤੀ। ਤੇ ਬਾਈ 2 ਦਿਨ ਧੁੱਪ ਪਈ ਐ, ਤੁਸੀਂ ਜੀਰੀ ਦਾ ਰੰਗ ਵੀ ਦੇਖ ਲਓ। ਮੰਨ ਲਓ ਸਾਰੀਆਂ ਘਾਟਾਂ ਇਹਦੇ ਤੱਤ ਫੱਤ ਕਹਿਣ ਤੇ ਲਾਲ ਹੋ ਗਈ ਜੀ, ਜਰ ਲੱਗ ਗਈ, ਜੇ ਹੋ ਗਿਆ, ਬੋ ਹੋ ਗਿਆ, ਸਾਰੀਆਂ ਪੂਰੀਆਂ ਕਰਤੀਆਂ। ਤੇ ਆਹ ਦਿਨਾਂ 'ਚ ਸਭ ਤੋਂ ਵੱਧ ਲਾਹਾ ਬਾਈ ਕਿਹਨੇ ਲਿਆ ਬਿਮਾਰੀ ਆਈ ਤੇ? ਆਪਣੇ ਹੀ ਬੰਦੇ ਆਪਾਂ ਨੂੰ ਲੁੱਟਣ ਲੱਗ ਜਾਂਦੇ ਨੇ, ਠੱਗ ਦੁਕਾਨਦਾਰ ਤੇ ਠੱਗ ਬੰਦੇ ਪ੍ਰਮੋਸ਼ਨ ਵਾਲੇ। ਮੈਂ ਕਹਿੰਦਾ ਬਾਈ ਫੱਟੇ ਚੱਕ ਦਿੰਦੇ ਨੇ, ਆਹ ਪਾ ਦਿਓ ਜੀ, ਇਹਦੇ ਨਾਲ ਹੱਲ ਹੋ ਜਾਊਗਾ। ਪਤੰਦਰ ਬਿਮਾਰੀ ਹੋਰ ਹੁੰਦੀ ਆ, ਇਨਸੈਕਟੀਸਾਈਡ ਪਵਾਈ ਜਾਂਦੇ ਨੇ, ਕੀੜੇ ਮਾਰ ਦਵਾਈਆਂ ਹੀ ਪਵਾਈ ਜਾਣਗੇ। ਉਹ ਹੈਗਾ ਤਾਂ ਉਹ ਬਾਈ ਵਾਇਰਸ ਤੀ ਤੇ ਧੁੱਪ ਕਰਕੇ ਧੁੱਪ।